ਉਸ ਪਿੰਡ ਦੇ ਵਿੱਚ ਬਹੁਤਿਆਂ ਦੇ ਘਰ ਸਨ ਜਿਹੜੇ ਕੱਚੇ ਸਨ। ਇਹਨਾਂ ਸਿੱਖਾਂ ਨੇ ਸੋਚਿਆ, ਗੁਰੂ ਦੇ ਉਤਾਰੇ ਵਾਸਤੇ ਕੋਈ ਚੰਗਾ ਘਰ ਲੱਭ ਲਈਏ, ਕੋਈ ਚੰਗਾ ਘਰ ਨਜ਼ਰ ਆ ਜਾਵੇ। ਇਹ ਸਿੱਖ ਚੰਗਾ ਪੱਕਾ ਘਰ ਵੇਖਦੇ ਹਨ। ਇੱਕ ਤਰਖਾਣ ਦਾ ਪਿੰਡ ਦੇ ਵਿੱਚ ਵਧੀਆ ਘਰ ਇਹਨਾਂ ਸਿੱਖਾਂ ਨੂੰ ਜਚਿਆ ਕਿ ਕਲਗੀਧਰ ਪਾਤਸ਼ਾਹ ਜੀ ਦਾ ਉਤਾਰਾ ਕਰਾਈਏ। ਉਸ ਤਰਖਾਣ ਨੇ ਆਪਣੇ ਘਰ ਦੇ ਉੱਤੇ ਇੱਕ ਸੁੰਦਰ ਚੁਬਾਰਾ ਬਣਾਇਆ ਸੀ। ਸਿੱਖਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੇ ਰਹਿਣ ਵਾਸਤੇ, ਉਤਾਰੇ ਵਾਸਤੇ ਤਰਖਾਣ ਦਾ ਘਰ ਚੁਣਿਆ, ਚੁਬਾਰਾ ਪਸੰਦ ਕੀਤਾ। ਫਿਰ ਉਸ ਚੁਬਾਰੇ ਦੇ ਵਿੱਚ, ਉਸ ਘਰ ਦੇ ਵਿੱਚ ਇੱਕ ਸੁੰਦਰ ਵਧੀਆ ਕੀਮਤੀ ਪਲੰਘ ਡਾਹਿਆ ਹੈ ਸਤਿਗੁਰਾਂ ਦੇ ਲਈ। ਮਹਾਰਾਜ ਜੀ ਫਿਰ ਜਦੋਂ ਉਸ ਘਰ ਦੇ ਵਿੱਚ ਗਏ, ਘੋੜੇ ਤੋਂ ਉਤਰ ਕੇ ਗੁਰੂ ਜੀ ਫਿਰ ਚੁਬਾਰੇ ਤੇ ਚੜ੍ਹੇ ਹਨ। ਮਹਾਰਾਜ ਜੀ ਉਸ ਤਰਖਾਣ ਦੇ ਚੁਬਾਰੇ ਦੇ ਵਿੱਚ ਬੈਠੇ ਹਨ ਕਲਗੀਧਰ ਪਾਤਸ਼ਾਹ ਜੀ। ਜਿਹੜੇ ਮਹਾਰਾਜ ਜੀ ਦੇ ਨਾਲ ਤਿੰਨ ਸਿੰਘ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਜੀ। ਇਹ ਮਹਾਰਾਜ ਦੇ ਨਾਲ ਤਿੰਨੇ ਹੀ ਨੇ। ਚਮਕੌਰ ਦੀ ਗੜ੍ਹੀ ਛੱਡਣ ਤੋਂ ਲੈ ਕੇ ਇਹ ਤਿੰਨੇ ਨਾਲ ਆ ਰਹੇ ਨੇ। ਹੁਣ ਵੀ ਮਹਾਰਾਜ ਤਰਖਾਣ ਦੇ ਚੁਬਾਰੇ ਦੇ ਵਿੱਚ ਮਹਾਰਾਜ ਦਾ ਆਸਣ ਲਵਾਇਆ ਆ ਭਾਈ ਰਾਏ ਜੋਧ ਦੇ ਪੋਤਰਿਆਂ ਨੇ। ਸੱਚੇ ਪਾਤਸ਼ਾਹ ਚੁਬਾਰੇ 'ਚ ਬੈਠੇ ਨੇ, ਸੁੱਖ ਦੇ ਦਾਤੇ, ਸੁੱਖਾਂ ਦੇ ਦਾਤੇ, ਗਰੀਬਾਂ ਨੂੰ ਨਿਵਾਜਣ ਵਾਲੇ ਸਾਈਂ। ਤੇ ਮਹਾਰਾਜ ਜੀ ਦੇ ਤਿੰਨ ਸਿੰਘ ਨੇ ਜਿਹੜੇ, ਉਹ ਵੀ ਮਹਾਰਾਜ ਜੀ ਦੇ ਚੁਬਾਰੇ 'ਚ ਬੈਠੇ ਹਨ। ਜਦੋਂ ਵੀ ਜਿਹਨੂੰ ਵੀ ਪਤਾ ਲੱਗਦਾ ਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਇਸ ਨਗਰ 'ਚ ਆਏ ਆ, ਸਾਰੇ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਆ ਰਹੇ ਹਨ।